ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜੋ ਆਪਾਂ ਇਹ ਪ੍ਰੋਗਰਾਮ ਰੱਖਿਆ ਗਿਆ ਪਿੰਡ ਤਨੂੰਲੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਨੌਜਵਾਨ ਸਭਾ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਦੇ ਜੋ ਸਾਹਮਣੇ ਪ੍ਰੋਗਰਾਮ ਰੱਖਿਆ ਗਿਆ ਸੀ ਅੱਜ ਦੀ ਤਰੀਕ ਦੇ ਵਿੱਚ, ਉਹ ਪ੍ਰੋਗਰਾਮ ਇਸ ਮੌਸਮ ਦੇ ਖਰਾਬੀ ਹੋਣ ਕਾਰਨ ਉਹ ਪ੍ਰੋਗਰਾਮ ਅੱਗੇ ਉਡੀਕਿਆ ਗਿਆ ਹੈ। ਉਹ ਪ੍ਰੋਗਰਾਮ ਜਿਹੜੀ ਤਰੀਕ ਅਸੀਂ ਨੌਜਵਾਨ ਸਭਾ, ਸਾਡੇ ਜੋ ਮੇਰੇ ਭਰਾ ਸਾਥੀ, ਜੋ ਸਾਡੇ ਸਿਆਣੇ ਮੈਂਬਰ ਹਨ, ਉਹਨਾਂ ਦੀ ਸਲਾਹ ਜੋ ਵੀ ਹੋਊਗੀ, ਉਹ ਪ੍ਰੋਗਰਾਮ ਉਸ ਤਰੀਕ ਨੂੰ ਆਪਾਂ ਅੱਗੇ ਰੱਖਿਆ ਜਾਊਗਾ। ਤੇ ਅੱਗੇ ਜਿਹੜਾ ਪ੍ਰੋਗਰਾਮ ਹੈਗਾ, ਉਹ ਸਾਡੀਆਂ ਜੋ ਪਾਰਟੀਆਂ, ਨਾਟਕ ਤੇ ਸੋਝਵਾਨ ਆਪਾਂ ਜਿਹੜੇ ਆਪਣੇ ਮੈਂਬਰ ਹਨ, ਉਹਨਾਂ ਦਾ ਵੀ ਆਪਾਂ ਇਸ ਟਾਈਮ ਦੇ ਵਿੱਚ ਜਿਹੜਾ ਰੱਖਿਆ ਗਿਆ ਸੀ, ਉਹ ਆਪਾਂ ਸਾਰੇ ਬੱਚਿਆਂ ਦਾ ਵੀ ਫੰਕਸ਼ਨ ਰੱਖਿਆ ਗਿਆ ਸੀ ਤੇ ਬੱਚੇ ਵੀ ਸਾਡੇ ਕਾਫੀ ਨਾਰਾਜ਼ ਹਨ ਸਾਤੋਂ ਵੀ ਖਰਿਆ ਇਹਨਾਂ ਨੇ ਪ੍ਰੋਗਰਾਮ ਸਾਡਾ ਵੀ ਅੱਗੇ ਨਹੀਂ ਕਰਾਉਣਾ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿੰਦੇ ਹਾਂ ਵੀ ਆਪਾਂ ਪ੍ਰੋਗਰਾਮ ਵੱਧ ਤੋਂ ਵੱਧ ਬੜੇ ਬਾਬਾ ਜੀ ਦਾ, ਡਾਕਟਰ ਭੀਮ ਰਾਓ, ਜੋ ਸਾਨੂੰ ਜ਼ਿੰਦਗੀ ਦੇ ਵਿੱਚ ਸਾਡੇ ਸੰਘਰਸ਼, ਉਹ ਇਸੇ ਤਰ੍ਹਾਂ ਇਹ ਬੱਚਿਆਂ ਦਾ ਸਾਡਾ ਆਉਣ ਵਾਲਾ ਭਵਿੱਖ ਆ। ਤੇ ਆਪਾਂ ਇਹ ਕਰਾਂਗੇ ਮੰਗ ਕਿ ਸਾਡਾ ਜਿਹੜਾ ਵੀ ਆ ਪ੍ਰੋਗਰਾਮ ਆਪਾਂ ਇਹ ਬੱਚਿਆਂ ਦੇ ਨਾਲ, ਜੋ ਆਪਣੇ ਭਾਈਚਾਰੇ ਦੇ ਨਾਲ, ਜੋ ਸਾਡੇ ਮੈਂਬਰ ਆ, ਮੇਰੇ ਸਾਥੀ, ਇਹਨਾਂ ਦੀ ਸਲਾਹ ਦੇ ਨਾਲ ਉਹ ਪ੍ਰੋਗਰਾਮ ਆਪਾਂ ਤੁਹਾਨੂੰ ਅਗਲੀ ਤਰੀਕ ਦੱਸੀ ਜਾਊਗੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭਾਰਤ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।